ਹਰੇਕ ਪੰਥਕ ਦੱਸ ਰਿਹਾ ਹੈ, ਤੇ ਤੁਸੀਂ ਕਿਸ ਨੂੰ ਅਸਲ ਪੰਥਕ, ਤੁਸੀਂ ਕਿਸ ਨੂੰ ਮੰਨਦੇ ਹੋ?
ਦੇਖੋ, ਪੰਥਕ ਤੇ ਲੋਕਾਂ ਨੇ ਦੱਸਣਾ ਵੀ ਕੌਣ ਹੈ ਪੰਥਕ। ਇਹਨਾਂ ਦੀ ਤੇ ਉਹ ਗੱਲ ਆਪੇ ਮੈਂ ਰੱਜੀ ਪੁੱਜੀ, ਆਪੇ ਮੇਰੇ ਬੱਚੇ ਜੀ ਨੇ ਆਪੇ ਆਪਣੇ ਆਪ ਨੂੰ ਪੰਥਕ ਦੱਸੀ ਜਾਂਦੇ ਆ। ਇਹ ਫੈਸਲਾ ਲੋਕਾਂ ਨੇ ਇੱਕ ਤਰੀਕ ਨੂੰ ਕਰ ਦੇਣਾ। ਇਹ ਜਿਹੜੇ ਆਪਣੇ ਆਪ ਨੂੰ ਪੰਥਕ ਦੱਸਦੇ ਆ, ਜਦੋਂ ਲੋਕਾਂ ਤੇ ਬਿਪਤਾ ਬਣੀ, ਲੋਕਾਂ ਦੇ ਮਾਲ ਡੰਗਰ ਰੁੜ ਗਏ, ਲੋਕਾਂ ਦੇ ਕੋਠੇ ਰੁੜ ਗਏ, ਲੋਕਾਂ ਦੇ ਘਰ ਢਹਿ ਗਏ, ਲੋਕਾਂ ਦੀਆਂ ਤੂੜੀਆਂ ਰੁੜ ਗਈਆਂ, ਪੱਠੇ ਬਰਬਾਦ ਹੋ ਗਏ, ਫਸਲਾਂ ਡੁੱਬ ਗਈਆਂ, ਜ਼ਮੀਨਾਂ ਰੁੜ ਗਈਆਂ, ਇਹ ਉਦੋਂ ਤੇ ਕੋਈ ਲੱਭਾ ਨਹੀਂ ਪੰਥਕ। ਦਾਸ ਵਜ਼ੀਰ ਹੀ ਮੈਂ ਬਹਾਨੇ ਵੀ ਲਾ ਸਕਦਾ ਵੀ ਮੇਰੀ ਚੰਡੀਗੜ੍ਹ ਮੀਟਿੰਗ ਆ, ਮੇਰੀ ਪਟਿਆਲੇ ਮੀਟਿੰਗ ਆ, ਮੈਂ ਫਲਾਣਾ ਡਿਪੂ ਚੈੱਕ ਕਰਨਾ, ਪਰ ਮੈਂ ਸੱਠ ਦਿਨ ਪਾਣੀ ਚੱਲਿਆ, ਸੱਠਾਂ ਦਿਨਾਂ ਚੋਂ ਇੱਕ ਦਿਨ ਵੀ ਪਾਸੇ ਨਹੀਂ ਗਿਆ, ਸੱਠ ਦੇ ਸੱਠ ਦਿਨ ਲੋਕਾਂ 'ਚ ਰਿਹਾ। ਇੱਕ ਵੀ ਬੰਦਾ ਬਾਂਹ ਖੜੀ ਕਰਕੇ ਕਹਦੇ ਪੱਟੀ ਹਲਕੇ ਚੋਂ ਲਾਲਜੀਤ ਭੁੱਲਰ ਨੇ ਕਿਸੇ ਤੇ ਨਜਾਇਜ਼ ਪਰਚਾ ਕਰਾਇਆ, ਇੱਕ ਵੀ ਰੇਤ ਦੀ ਟਰਾਲੀ ਕਿਸੇ ਨੂੰ ਦੋ ਨੰਬਰ ਤੇ ਲਦਾਈ, ਨਾ ਗਲਤ ਕੰਮ ਕੀਤਾ, ਨਾ ਕਰਨਾ ਤੇ ਨਾ ਕਿਸੇ ਨੂੰ ਕਰਨ ਦੇਣਾ।
ਲਾਲਜੀਤ ਸਿੰਘ ਭੁੱਲਰ ਦਾ ਜਿਹੜਾ ਡੋਪ ਟੈਸਟ ਕਰਵਾਇਆ ਜਾਵੇ, ਮੈਨੂੰ ਤਾਂ ਪੱਟੀ ਵਾਲੇ ਕਹਿੰਦੇ ਨੇ ਲਾਲਜੀਤ ਭੁੱਲਰ ਤਾਂ ਦਿਨ ਦੇ ਵਿੱਚ ਤਿੰਨ ਵਾਰ ਨਸ਼ਾ ਕਰਦਾ ਹੈ।
ਇਹਨੂੰ ਕਹੋ ਜਿਹੜਾ ਬੰਦਾ ਕਹਿੰਦਾ ਨਾ ਪਹਿਲਾਂ ਉਹਨੂੰ ਮੂੰਹ ਤੇ ਲਿਆਵੇ, ਇਹਨੂੰ ਟੱਟੂ ਨੂੰ ਕਹੋ ਵੀ ਇਹਨੇ ਰਿਸ਼ਤਾ ਕਰਨਾ ਮੈਨੂੰ।
ਤੇ ਮੈਂ ਤੁਹਾਡੇ ਨਾਲ ਰਵੀ ਖਹਿਰਾ। ਸੋ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਜਿੱਥੇ ਵੱਖ-ਵੱਖ ਪਾਰਟੀ ਦੇ ਉਮੀਦਵਾਰਾਂ ਵੱਲੋਂ ਅੱਡੀ ਚੋਟੀ ਦਾ ਜ਼ੋਰ ਲਗਾਇਆ ਜਾ ਰਿਹਾ ਕਿ ਪਿੰਡ-ਪਿੰਡ ਜਾ ਕੇ ਰੈਲੀਆਂ ਕੀਤੀਆਂ ਜਾ ਰਹੀਆਂ ਨੇ ਤੇ ਕਿਤੇ ਨਾ ਕਿਤੇ ਜਿੱਤ ਹਾਸਲ ਕਰਨ ਦਾ ਦਾਅਵਾ ਹਰੇਕ ਉਮੀਦਵਾਰ ਵੱਲੋਂ ਕੀਤਾ ਜਾ ਰਿਹਾ ਹੈ।
ਇਹ ਉਹ ਤੂੰ ਤੇ ਜਾਂ ਮੂੰਹ ਤੇ ਨਾ ਜੜ ਚੋਂ ਵੜਦਾ ਤੂੰ ਤੇ ਨਾ ਓਏ
ਦੱਸ ਦਈਏ ਕਿ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਵਿਰਸਾ ਸਿੰਘ ਵਲਟੋਹਾ, ਕਾਂਗਰਸ ਪਾਰਟੀ ਵੱਲੋਂ ਕੁਲਬੀਰ ਸਿੰਘ ਜੀਰਾ, ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਆਪ ਵੱਲੋਂ ਚੋਣ ਮੈਦਾਨ ਵਿੱਚ ਨੇ ਅਤੇ ਦੱਸ ਦਈਏ ਕਿ ਮਨਜੀਤ ਸਿੰਘ ਮੰਨਾ ਬੀਜੇਪੀ ਵੱਲੋਂ ਅਤੇ ਅੰਮ੍ਰਿਤਪਾਲ ਸਿੰਘ ਖਾਲਸਾ ਜੋ ਕਿ ਆਜ਼ਾਦ ਉਮੀਦਵਾਰ ਵੱਲੋਂ ਚੋਣ ਲੜ ਰਹੇ ਨੇ।
ਤੂੰ ਤੇ ਫਾਲਸਾ ਹੈ, ਜੇ ਤੂੰ ਤੇ ਫਿਰ ਵੜ ਦਿਓ। ਅਸੀਂ ਕਿਸੇ ਦੀ ਹਰ ਗੱਲ ਦੇ ਜਵਾਬ ਦੇ ਨਹੀਂ ਗਏ, ਉਹਨਾਂ ਨੂੰ ਸਿੱਧਾ ਕਹੋ ਇਹ ਗੱਲ ਨਹੀਂ ਸਮਝਦੇ ਆਪਾਂ ਕਿਸੇ ਦੀ ਹਰ ਗੱਲ ਦੇ ਜਵਾਬ ਦੇ ਨਹੀਂ ਗਏ।
ਤੋਂ ਸਾਡੇ ਨਾਲ ਇੱਥੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਜੀ ਮੌਜੂਦ ਨੇ, ਜੋ ਕਿ ਆਪਣੇ ਖੇਤਾਂ ਦੇ ਵਿੱਚ ਸਾਨੂੰ ਟਰੈਕਟਰ ਚਲਾਉਂਦੇ ਲੱਭੇ ਤਾਂ ਅਸੀਂ ਇਹਨਾਂ ਕੋਲ ਇੱਥੇ ਆ ਗਏ। ਭੁੱਲਰ ਸਾਹਿਬ, ਡੇਲੀ ਪੋਸਟ ਤੇ ਸਵਾਗਤ ਹੈ ਤੁਹਾਡਾ ਸਭ ਤੋਂ।
ਬਹੁਤ ਬਹੁਤ ਧੰਨਵਾਦ ਡੇਲੀ ਪੋਸਟ ਦੀ ਟੀਮ ਦਾ, ਜਿਹੜੇ ਤੁਸੀਂ ਸਾਡੇ ਖੇਤਾਂ 'ਚ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ।
ਭੁੱਲਰ ਸਾਹਿਬ, ਚੋਣਾਂ ਦਾ ਦੌਰ ਚੱਲ ਰਿਹਾ ਤਾਂ ਤੁਸੀਂ ਖੇਤਾਂ ਦੇ ਵਿੱਚ ਟਰੈਕਟਰ ਚਲਾਉਂਦੇ ਨਜ਼ਰ ਆ ਰਹੇ ਹੋ, ਕੀ ਕਹਿਣਾ ਚਾਹੋਗੇ?
ਉਹ ਇੱਦਾਂ ਮੈਂ ਸਵੇਰੇ ਜਿਵੇਂ ਪੰਜ ਸਾਢੇ ਪੰਜ ਦਫ਼ਤਰ ਬਹਿ ਜੀਦਾ, ਤੇ ਅੱਜ ਸਾਡੇ ਇੱਥੇ ਬਾਬੇ ਰਾਮ ਸਿੰਘ ਜੀ ਦਾ ਗੁਰਦੁਆਰਾ ਸਰਹਾਲੀ ਸਾਹਿਬ, ਮੈਂ ਉੱਥੇ ਦਰਸ਼ਨ ਕਰਨ ਗਿਆ ਮਹਾਰਾਜ ਦੇ ਦਰਸ਼ਨ ਦਿਦਾਰੇ ਕਰਕੇ, ਤੇ ਸਾਡੇ ਖੇਤ ਅੱਜ ਪੈਲੀ ਵਾਹੁਣੀ ਸੀ।
ਪਹਿਲਾਂ
ਮੈਂ ਆਉਂਦਿਆਂ ਰਸਤੇ 'ਚ ਸਾਡੇ ਖੇਤ ਆ, ਰਸਤੇ 'ਚ ਇੱਥੇ ਆ ਗਿਆ ਤੇ ਮੈਂ ਦੋ ਮਿੰਟ ਟਰੈਕਟਰ 'ਤੇ ਬਹਿ ਗਿਆ। ਮੈਂ ਕਿਹਾ ਚਲੋ ਦਸ ਮਿੰਟ ਬੰਦੇ ਨੂੰ ਸਾਹ ਦਵਾ ਦਿੰਦੇ, ਚਾਹ ਚੂਹ ਪੀ ਲੂਗਾ, ਤੇ ਓਨੇ ਚਿਰ ਨੂੰ ਤੁਸੀਂ ਆ ਗਏ। ਹੁਣ ਆਪਾਂ ਚੱਲਦੇ ਹਾਂ ਦਫ਼ਤਰ, ਚੱਲ ਕੇ ਬਹਿ ਕੇ ਸੰਗਤ ਦੀਆਂ ਮੁਸ਼ਕਲਾਂ ਸੁਣ ਕੇ ਤੇ ਮੁੜ ਕੇ ਹਲਕੇ 'ਚ ਨਿਕਲਦੇ ਹਾਂ।
ਗੱਲ ਕੀਤੀ ਜਾਵੇ ਲੋਕ ਸਭਾ ਹਲਕਾ ਖਡੂਰ ਸਾਹਿਬ ਪੰਥਕ ਹਲਕਾ ਦੱਸਿਆ ਜਾਂਦਾ ਹੈ, ਤਾਂ ਦੱਸ ਦਈਏ ਕਿ ਇੱਥੇ ਸਾਰੇ ਉਮੀਦਵਾਰ ਜਿੰਨੇ ਵੀ ਚੋਣ ਮੈਦਾਨ ਵਿੱਚ ਨੇ, ਵਿਰਸਾ ਸਿੰਘ ਵਲਟੋਹਾ, ਕੁਲਬੀਰ ਸਿੰਘ ਜੀਰਾ, ਭਾਈ ਅੰਮ੍ਰਿਤਪਾਲ ਸਿੰਘ ਆਪਣੇ ਆਪ ਨੂੰ ਹਰੇਕ ਪੰਥਕ ਦੱਸ ਰਿਹਾ ਹੈ, ਤੇ ਤੁਸੀਂ ਕਿਸ ਨੂੰ ਅਸਲ ਪੰਥਕ, ਤੁਸੀਂ ਕਿਸ ਨੂੰ ਮੰਨਦੇ ਹੋ?
ਦੇਖੋ, ਪੰਥਕ ਤੇ ਲੋਕਾਂ ਨੇ ਦੱਸਣਾ ਵੀ ਕੌਣ ਹੈ ਪੰਥਕ। ਇਹਨਾਂ ਦੀ ਤੇ ਉਹ ਗੱਲ ਆਪੇ ਮੈਂ ਰੱਜੀ ਪੁੱਜੀ, ਆਪੇ ਮੇਰੇ ਬੱਚੇ ਜੀ ਨੇ ਆਪੇ ਆਪਣੇ ਆਪ ਨੂੰ ਪੰਥਕ ਦੱਸੀ ਜਾਂਦੇ ਆ। ਇਹ ਫੈਸਲਾ ਲੋਕਾਂ ਨੇ ਇੱਕ ਤਰੀਕ ਨੂੰ ਕਰ ਦੇਣਾ, ਉਹਦਾ ਰਿਜ਼ਲਟ ਚਾਰ ਤਰੀਕ ਨੂੰ ਆ ਜਾਣਾ ਵੀ ਕੌਣ ਹੈ ਪੰਥਕ। ਆ ਪੰਜ ਸੱਤ ਮਹੀਨੇ ਪਹਿਲਾਂ ਹੜ੍ਹ ਆਏ ਸੀ, ਇਹ ਜਿਹੜੇ ਆਪਣੇ ਆਪ ਨੂੰ ਪੰਥਕ ਦੱਸਦੇ ਆ, ਜਦੋਂ ਲੋਕਾਂ ਤੇ ਬਿਪਤਾ ਬਣੀ, ਲੋਕਾਂ ਦੇ ਮਾਲ ਡੰਗਰ ਰੁੜ ਗਏ, ਲੋਕਾਂ ਦੇ ਕੋਠੇ ਰੁੜ ਗਏ, ਲੋਕਾਂ ਦੇ ਘਰ ਢਹਿ ਗਏ, ਲੋਕਾਂ ਦੀਆਂ ਤੂੜੀਆਂ ਰੁੜ ਗਈਆਂ, ਪੱਠੇ ਬਰਬਾਦ ਹੋ ਗਏ, ਫਸਲਾਂ ਡੁੱਬ ਗਈਆਂ, ਜ਼ਮੀਨਾਂ ਰੁੜ ਗਈਆਂ, ਇਹ ਉਦੋਂ ਤੇ ਕੋਈ ਲੱਭਾ ਨਹੀਂ ਪੰਥਕ। ਪੰਥਕ ਤੇ ਉਹੀ ਹੁੰਦਾ ਨਾ ਜਿਹੜਾ ਲੋਕਾਂ ਦੀ ਮਦਦ ਕਰੇ। ਕੱਲਾ ਇਹ ਤਾਂ ਨਹੀਂ ਹੁੰਦਾ ਵੀ ਚਿਹਰਾ ਮੋਹਰਾ ਆਪਾਂ ਪੰਥਕ ਕਰ ਲਈਏ ਤੇ ਉਹ ਪੰਥਕ ਹੋ ਜਾਂਦਾ। ਦਾਸ ਵਜ਼ੀਰ ਹੀ, ਮੈਂ ਬਹਾਨੇ ਵੀ ਲਾ ਸਕਦਾ ਵੀ ਮੇਰੀ ਚੰਡੀਗੜ੍ਹ ਮੀਟਿੰਗ ਆ, ਮੇਰੀ ਪਟਿਆਲੇ ਮੀਟਿੰਗ ਆ, ਮੈਂ ਫਲਾਣਾ ਡਿਪੂ ਚੈੱਕ ਕਰਨਾ, ਪਰ ਮੈਂ ਸੱਠ ਦਿਨ ਪਾਣੀ ਚੱਲਿਆ, ਸੱਠਾਂ ਦਿਨਾਂ ਚੋਂ ਇੱਕ ਦਿਨ ਵੀ ਪਾਸੇ ਨਹੀਂ ਗਿਆ, ਸੱਠ ਦੇ ਸੱਠ ਦਿਨ ਲੋਕਾਂ 'ਚ ਰਿਹਾ। ਜਿੰਨੇ ਜੋਗੇ ਹਾਂ ਪੱਠੇ, ਤੂੜੀ, ਚੋਕਰ, ਫੀਡ ਲੋਕਾਂ ਦੇ ਪਸ਼ੂਆਂ ਵਾਸਤੇ ਮੁਹੱਈਆ ਕਰਾਈ। ਫਿਰ ਜਿਹੜੇ ਗਰੀਬ ਲੋਕ ਸੀ, ਜਿਨ੍ਹਾਂ ਦਾ ਸਾਰਾ ਕੁਝ ਆਟਾ ਉਟਾ ਵੀ ਰੁੜ ਗਿਆ, ਸਾਰਾ ਕੁਝ ਰੁੜ ਗਿਆ, ਉਹਨਾਂ ਵਾਸਤੇ ਆਟਾ, ਚੌਲ, ਦਾਲਾਂ, ਛੋਲੇ, ਤੇਲ, ਜੋ ਘਰ ਵਰਤੋਂ ਦਾ ਸਮਾਨ ਸੀ ਉਹ ਵੀ ਦਿੰਦੇ ਰਹੇ। ਤੇ ਸਵੇਰੇ ਅੱਠ ਵਜੇ ਮੈਂ ਚੱਲ ਜਾਣਾ ਬੰਨ ਤੇ, ਰਾਤ ਦੇ ਦੋ ਦੋ ਤਿੰਨ ਤਿੰਨ ਵਜੇ ਤੱਕ ਮੈਂ ਬੰਨ ਤੇ ਰਹਿ ਕੇ ਸੇਵਾ ਕਰਦਾ ਰਿਹਾ। ਤੇ ਇਹਦੇ ਲੋਕ ਫੈਸਲਾ ਕਰਨਗੇ ਕੌਣ ਪੰਥਕ ਆ। ਇਹ ਜਿਹੜੇ ਰੇਤਾ ਵੇਚਦੇ ਰਹੇ ਆ, ਇਹ ਜਿਹੜਾ ਟੱਟੂ ਜਿਹਾ ਜਿਹਦੀ ਤੁਸੀਂ ਗੱਲ ਕੀਤੀ ਆ ਕੁਲਵੀਰਾ, ਇਹ ਬੰਦਾ ਪੰਜ ਪੰਜ ਹਜ਼ਾਰ ਰੁਪਈਆ ਇੱਕ ਟਿੱਪਰ ਦਾ ਲੈਂਦਾ ਰਿਹਾ। ਲੋਕਾਂ ਦੇ ਭਰਾਵਾਂ ਭਰਾਵਾਂ ਨੂੰ ਲੜਾ ਕੇ, ਉਹਨਾਂ ਦੀਆਂ ਗੋਲੀਆਂ ਮਰਵਾ ਕੇ, ਉਹਨਾਂ ਦੇ ਪਰਚੇ ਕਰਾ ਕੇ ਉਹਨਾਂ ਦੀਆਂ ਜ਼ਮੀਨਾਂ ਤੇ ਕਬਜ਼ੇ ਕਰਦਾ ਰਿਹਾ। ਇਹਨਾਂ ਇੱਕ ਕੰਮ ਨਹੀਂ ਕੀਤਾ। ਇਹ ਜਿਹੜੇ ਹੁਣ ਆਪਣੇ ਆਪ ਨੂੰ ਪੰਥਕ ਦੱਸਦੇ ਆ ਨਾ, ਇਹਨਾਂ ਦਾ ਲੋਕਾਂ ਨੂੰ ਪਤਾ। ਇਹ ਆਪਦੇ ਜੀਰੇ ਤੋਂ ਜਿੱਤ ਕੇ ਵਿਖਾ ਦੇ, ਇਹਦਾ ਜੀਰਾ ਨਾ ਵਿਧਾਨ ਸਭਾ, ਇਹ ਆਪਦੇ ਜੀਰੇ ਵਿਧਾਨ ਸਭਾ ਚੋਂ ਜਿੱਤ ਕੇ ਵਿਖਾ ਦੇ। ਲੋਕ ਇਹਨੂੰ ਮੂੰਹ ਨਹੀਂ ਲਾਉਂਦਾ ਕੋਈ ਵੀ। ਇਹਦਾ ਇਰਾਦਾ ਖਰੇ ਰੌਲਾ ਰੱਪਾ ਪਾ ਕੇ, ਝੂਠ ਸੱਚ ਮਾਰ ਕੇ ਖਰੇ ਲੋਕੀ ਵੋਟਾਂ ਪਾ। ਲੋਕ ਬੜੇ ਸਿਆਣੇ ਹੋ ਗਏ ਆ, ਲੋਕ ਸਾਰਾ ਕੁਝ ਵੇਂਹਦੇ ਆ ਤੇ ਸਾਰਾ ਕੁਝ ਸਮਝਦੇ ਵੀ ਆ। ਲੋਕਾਂ ਨੂੰ ਇਹ ਵੀ ਪਤਾ ਵੀ ਇਹਨਾਂ ਨੇ ਪੰਜ ਸਾਲ ਕੀ ਕੀਤਾ ਸਾਡੇ ਨਾਲ, ਤੇ ਲੋਕਾਂ ਨੂੰ ਇਹ ਵੀ ਪਤਾ ਦੋ ਸਾਲ ਸਰਕਾਰ ਦੇ ਲੰਘੇ ਆ, ਲਾਲਜੀਤ ਭੁੱਲਰ ਲੋਕਾਂ ਦਾ ਪੁੱਤ ਬਣ ਕੇ, ਭਰਾ ਬਣ ਕੇ ਲੋਕਾਂ ਦੇ ਕੰਮ ਕਰਦਾ ਰਿਹਾ। ਇੱਕ ਵੀ ਬੰਦਾ ਬਾਂਹ ਖੜੀ ਕਰਕੇ ਕਹਦੇ ਪੱਟੀ ਹਲਕੇ ਚੋਂ ਲਾਲਜੀਤ ਭੁੱਲਰ ਨੇ ਕਿਸੇ ਤੇ ਨਜਾਇਜ਼ ਪਰਚਾ ਕਰਾਇਆ, ਇੱਕ ਵੀ ਰੇਤ ਦੀ ਟਰਾਲੀ ਕਿਸੇ ਨੂੰ ਦੋ ਨੰਬਰ ਤੇ ਲਦਾਈ ਹੈ, ਨਾ ਗਲਤ ਕੰਮ ਕੀਤਾ, ਨਾ ਕਰਨਾ ਤੇ ਨਾ ਕਿਸੇ ਨੂੰ ਕਰਨ ਦੇਣਾ। ਫੇਰ ਇੱਥੇ ਪੱਟੀ ਹਲਕੇ ਦੀ ਸੰਗਤ ਪੁੱਛ ਲਿਓ ਕਿਸੇ ਤੋਂ ਵੀ ਜਾ ਕੇ, ਬਤੌਰ ਵਜ਼ੀਰ ਸ਼ੁੱਕਰ ਸ਼ਨੀ ਐਤ ਤਿੰਨ ਦਿਨ ਤੇ ਮੇਰੇ ਹਲਕੇ 'ਚ ਪੱਕੇ ਹੀ ਹਫਤੇ 'ਚੋਂ। ਜੇ ਕਿਸੇ ਹਫਤੇ ਨਹੀਂ ਨਾ ਮੈਂ ਆਇਆ, ਅਗਲੇ ਹਫਤੇ ਮੈਂ ਚਾਰ ਦਿਨ ਵੀ ਲਾਏ ਆ, ਪੰਜ ਦਿਨ ਵੀ ਲਾਏ ਆ, ਵੀ ਲੋਕਾਂ ਨੂੰ ਇਹ ਮਹਿਸੂਸ ਨਾ ਹੋਵੇ ਵੀ ਇਹ ਵਜ਼ੀਰ ਪੁਰਾਣਿਆਂ ਵਾਂਗੂ ਬਣ ਕੇ ਤੇ ਮੁੜ ਕੇ ਲੱਭਾ ਹੀ ਨਹੀਂ। ਦਿਨੇ ਅੱਠ ਵਜੇ, ਸੌਰੀ ਅੱਠ ਵਜੇ ਨਹੀਂ, ਦਿਨੇ ਛੇ ਵਜੇ ਮੈਂ ਦਫ਼ਤਰ ਬਹਿ ਜਾਣਾ, ਛੇ ਤੋਂ ਨੌ, ਸਾਢੇ ਨੌ ਤੱਕ ਬਹਿਣਾ ਤੇ ਮੁੜ ਕੇ ਮੈਂ ਹਲਕੇ ਨਿਕਲ ਜਾਣਾ। ਹਲਕੇ 'ਚੋਂ ਫੇਰ ਸੱਤ, ਸਾਢੇ ਸੱਤ ਆਉਣਾ ਨਾ, ਆਉਂਦਿਆਂ ਨੂੰ ਦੋ ਚਾਰ ਸੌ ਭੈਣ ਭਰਾ ਬੈਠੇ ਹੋਣੇ। ਤੁਸੀਂ ਹੁਣ ਮੈਨੂੰ ਵੀ ਸਾਡੇ ਦਫ਼ਤਰੋਂ ਹੀ ਆਏ ਹੋਣੇ ਜੀ, ਵੇਖਿਆ ਜੇ ਮੇਲਾ ਕਿਵੇਂ ਲੱਗਾ? ਉਹ ਤੇ ਸਿਰਫ ਮੈਂ ਬਾਬਾ ਜੀ ਦੇ ਦਰਸ਼ਨ ਕਰਨੇ ਤਾਂ ਗਿਆ, ਉਹ ਤਾਂ ਮੈਂ ਸਵੇਰੇ ਇੱਥੇ ਪੰਜ ਵਜੇ ਬਹਿ ਜਾਂਦਾ ਦਫ਼ਤਰੇ, ਤੇ ਮੁੜ ਕੇ ਰਾਤ ਨੂੰ ਦੋ ਦੋ ਤਿੰਨ ਤਿੰਨ ਵੱਜਦੇ ਰਹੇ ਮੈਨੂੰ ਰਾਤ ਦੇ ਵੀ। ਇਹ ਨਹੀਂ ਵੀ ਹੁਣ ਜਦੋਂ ਦਾ ਲਾਲਜੀਤ ਭੁੱਲਰ ਵਜ਼ੀਰ ਬਣਿਆ ਦੋ ਹਜ਼ਾਰ ਬਾਈ ਤੋਂ ਲੈ ਕੇ ਅੱਜ ਤੱਕ ਕਿਵੇਂ ਚੱਲਦਾ ਰਿਹਾ ਕੰਮ। ਇਹ ਨਹੀਂ ਵੀ ਆਪਾਂ ਹੁਣ ਅੱਜ ਵੋਟਾਂ ਤੇ ਵੋਟਾਂ ਕਰਕੇ ਆ ਵੀ ਹੁਣ ਸੰਗਤ ਜਿਹੜੀ ਦਫ਼ਤਰ ਹੀ ਉਹਨਾਂ ਨੂੰ ਪਤਾ ਲੱਗਾ ਵੀ ਖੇਤ ਆ, ਤੇ ਉਹ ਖੇਤ ਨੂੰ ਵੀ ਭੈਣ ਭਰਾ ਤੁਰੇ ਆਉਂਦੇ ਆ। ਤੇ ਲਾਲਜੀਤ ਭੁੱਲਰ ਲੋਕਾਂ ਦਾ ਲੋਕਾਂ ਦਾ ਹੋ ਕੇ ਰਹੇ ਆ। ਆ ਹੁਣ ਵੀ ਪ੍ਰਮਾਤਮਾ ਕਿਰਪਾ ਕਰੇ, ਜੇ ਮੈਂਬਰ ਪਾਰਲੀਮੈਂਟ ਬਣਾਂਗੇ, ਹਰ ਵਿਧਾਨ ਸਭਾ ਦੇ ਵਿੱਚ ਮਹੀਨੇ 'ਚ ਇੱਕ ਦਿਨ ਜ਼ਰੂਰ ਮੈਂ ਲਾਇਆ ਕਰੂੰਗਾ, ਲੋਕਾਂ ਦੇ ਦੁੱਖ ਤਕਲੀਫਾਂ ਸੁਣ ਕੇ ਹੱਲ ਵੀ ਕਰਿਆ ਕਰਾਂਗੇ। ਕਿਉਂਕਿ ਵੇਖੋ, ਜੇ ਲੋਕਾਂ ਨੇ ਮਾਨ ਸਤਿਕਾਰ ਦੇਣਾ ਨਾ, ਤੇ ਸਾਡਾ ਵੀ ਫਰਜ਼ ਬਣਦਾ ਅਸੀਂ ਲੋਕਾਂ ਲਈ ਕੰਮ ਕਰੀਏ।
ਭੁੱਲਰ ਸਾਹਿਬ, ਗੱਲ ਤੁਸੀਂ ਕੁਲਬੀਰ ਸਿੰਘ ਜੀਰਾ ਦੀ ਕਰ ਰਹੇ ਹੋ, ਤਾਂ ਅਕਸਰ ਰੈਲੀਆਂ ਨੂੰ ਸੰਬੋਧਨ ਕਰਦੇ ਨੇ ਤਾਂ ਤੁਹਾਡੇ ਤੇ ਇੱਕ ਤਿੱਖਾ ਵਿਅੰਗ ਕੱਸ ਦਿੰਦੇ ਨੇ ਉਹ ਹਰੇਕ ਵਾਰ ਕਿ ਲਾਲਜੀਤ ਸਿੰਘ ਭੁੱਲਰ ਦਾ ਜਿਹੜਾ ਡੋਪ ਟੈਸਟ ਕਰਵਾਇਆ ਜਾਵੇ। ਮੈਨੂੰ ਤਾਂ ਪੱਟੀ ਵਾਲੇ ਕਹਿੰਦੇ ਨੇ ਲਾਲਜੀਤ ਭੁੱਲਰ ਤਾਂ ਦਿਨ ਦੇ ਵਿੱਚ ਤਿੰਨ ਵਾਰ ਨਸ਼ਾ ਕਰਦਾ ਹੈ।
ਇਹਨੂੰ ਕਹੋ, ਜਿਹੜਾ ਬੰਦਾ ਕਹਿੰਦਾ ਨਾ, ਪਹਿਲਾਂ ਉਹਨੂੰ ਮੂੰਹ ਤੇ ਲਿਆਵੇ। ਇਹਨੂੰ ਟੱਟੂ ਨੂੰ ਕਹੋ ਵੀ ਇਹਨੇ ਰਿਸ਼ਤਾ ਕਰਨਾ ਮੈਨੂੰ ਜਾਂ ਹੋਰ ਕਿਸੇ ਨੇ ਰਿਸ਼ਤਾ ਕਰਨਾ ਵੀ ਇਹ ਗੱਲ ਕਰਦਾ। ਇਹ ਗੱਲਾਂ ਤੇ ਉਹ ਕਰਦਾ ਹੁੰਦਾ ਜਿਹਨੇ ਕੋਈ ਆਪਦਾ, ਫਿਰ ਉਹ ਮੇਰੇ ਮੂੰਹੋਂ ਹੋਰ ਗੱਲ ਨਿਕਲਣ ਲੱਗੀ, ਜਿਹਨੇ ਕੋਈ ਰਿਸ਼ਤਾ ਕਰਨਾ ਹੋਵੇ। ਤੁਸੀਂ ਵੀ ਇਹ ਸਵਾਲ ਨਾ ਕਰੋ ਵਾਰ-ਵਾਰ, ਜਿਹਨੇ ਰਿਸ਼ਤਾ ਕਰਨਾ ਹੋਵੇ ਉਹ ਇਹ ਗੱਲ ਕਰਦਾ।
ਭੁੱਲਰ ਸਾਹਿਬ, ਇਸ ਤੋਂ ਪਹਿਲਾਂ ਕਾਂਗਰਸ ਵੱਲੋਂ ਡਿੰਪਾ ਰਹੇ, ਸ਼੍ਰੋਮਣੀ ਅਕਾਲੀ ਦਲ ਵੱਲੋਂ ਬ੍ਰਹਮਪੁਰਾ ਸਾਹਿਬ ਰਹੇ, ਤਾਂ ਤੁਹਾਨੂੰ ਕੀ ਲੱਗਦਾ ਕਿ ਹੁਣ ਤੱਕ ਉਹ ਕੋਈ ਇੰਡਸਟਰੀਆਂ ਜਾਂ ਕੋਈ ਨੌਜਵਾਨਾਂ ਵਾਸਤੇ ਰੁਜ਼ਗਾਰ ਦਾ ਪ੍ਰਬੰਧ ਕਿਉਂ ਨਹੀਂ ਕਰ ਪਾਏ, ਅਤੇ ਤੁਸੀਂ ਜੇ ਤੁਹਾਨੂੰ ਜਨਤਾ ਮੌਕਾ ਦਿੰਦੀ ਹੈ ਤਾਂ ਤੁਸੀਂ ਕੀ ਉਪਰਾਲੇ ਕਰੋਗੇ?
ਦੇਖੋ, ਇਹ ਬੰਦੇ ਉਹ ਨੇ ਜਿਹੜੇ ਜਿੱਤ ਕੇ ਤੇ ਮੁੜ ਕੇ ਪੰਜ ਸਾਲ ਨਹੀਂ ਲੱਭਦੇ ਰਹੇ, ਮੁੜ ਕੇ ਪੰਜ ਸਾਲ ਦਿੱਲੀ ਜਾਂ ਚੰਡੀਗੜ੍ਹ ਹੀ ਰਹਿੰਦੇ ਰਹੇ। ਆਪਾਂ ਲੋਕਾਂ ਦੇ ਆ, ਸਾਨੂੰ ਲੋਕਾਂ ਦੇ ਦੁੱਖ ਦਰਦ ਦੀ ਸਮਝ ਆ। ਇੱਥੇ ਇੰਡਸਟਰੀ ਲੈ ਕੇ ਆਵਾਂਗੇ, ਪਹਿਲ ਦੇ ਆਧਾਰ ਤੇ ਇੰਡਸਟਰੀ ਦੀ ਲੋੜ ਹੈ। ਉਹਦੇ ਬਾਅਦ ਸਾਡਾ ਨਾ ਜਿਹੜਾ ਇਹ ਏਰੀਆ ਗੋਇੰਦਵਾਲ ਸਾਹਿਬ, ਖਡੂਰ ਸਾਹਿਬ, ਕਪੂਰਥਲਾ, ਮੁੰਡੀ ਮੋੜ ਆ, ਸਾਡਾ ਪੱਟੀ ਦਾ ਵੀ ਇੱਥੇ ਹਰੀਕੇ ਆ ਕੇ ਸੰਗਮ ਹੁੰਦਾ ਸਤਲੁਜ ਤੇ ਬਿਆਸ ਦਾ। ਵੱਡਾ ਨੁਕਸਾਨ ਹੁੰਦਾ ਜਦੋਂ ਹੜ੍ਹ ਆਉਂਦੇ ਆ। ਇੱਥੇ ਪਹਿਲੀ ਤੇ ਗੱਲ ਆ, ਪੱਥਰ ਦੀ ਦੀਵਾਰ ਬਣਾ ਕੇ ਬੰਨਾਂ ਦੇ ਵਿੱਚ ਚੰਗੀ ਦੀਵਾਰ ਬਣਾਵਾਂਗੇ ਤਾਂ ਜੋ ਬੰਨ ਟੁੱਟਣ ਨਾ ਤੇ ਬਾਹਰ ਨੁਕਸਾਨ ਨਾ ਹੋਵੇ। ਤੇ ਜਿਹੜੀ ਬੰਨਾਂ ਦੇ ਵਿੱਚ ਜ਼ਮੀਨ ਆ, ਉਹ ਕਿਸਾਨਾਂ ਦੀ ਮਾਲਕੀ ਜ਼ਮੀਨ ਆ, ਉਹ ਇਹ ਨਹੀਂ ਵੀ ਸਰਕਾਰੀ ਜ਼ਮੀਨ ਆ। ਉਹ ਜ਼ਮੀਨ ਐਕਵਾਇਰ ਕਰਾਵਾਂਗੇ, ਵੀਹ ਲੱਖ, ਪੱਚੀ ਲੱਖ, ਤੀਹ ਲੱਖ, ਜੋ ਉੱਥੇ ਮਾਰਕੀਟ ਦੀ ਕੀਮਤ ਆ, ਜੋ ਲੋਕਾਂ ਦੀ ਉੱਥੇ ਜ਼ਮੀਨ ਦਾ ਮੁੱਲ ਆ, ਉਹ ਮੁੱਲ ਦੇਵਾਂਗੇ ਤਾਂ ਜੋ ਕਿਸਾਨ ਸਮਤਲ ਥਾਂ ਤੇ ਆਪਦੀ ਜ਼ਮੀਨ ਖਰੀਦਣ ਤੇ ਜ਼ਮੀਨ ਖਰੀਦ ਕੇ ਆਪਦਾ ਪਰਿਵਾਰ ਪਾਲ ਸਕਣ।
ਭੁੱਲਰ ਸਾਹਿਬ, ਇੱਕ ਨਸ਼ਾ ਅਹਿਮ ਮੁੱਦਾ ਚੱਲ ਰਿਹਾ ਹੈ ਜਿਹੜਾ ਇਸ ਵੇਲੇ ਪੰਜਾਬ ਦੇ ਵਿੱਚ। ਸਮੇਂ ਦੀਆਂ ਸਰਕਾਰਾਂ ਆਈਆਂ ਤੇ ਗਈਆਂ ਤੇ ਨਸ਼ਾ ਉਹਨਾਂ ਕੋਲ ਵੀ ਨਹੀਂ ਖਤਮ ਹੋਇਆ, ਤਾਂ ਦੋ ਢਾਈ ਸਾਲ ਆਮ ਆਦਮੀ ਪਾਰਟੀ ਦੀ ਸਰਕਾਰ ਵੀ ਹੋ ਗਈ ਆ, ਤਾਂ ਕਿਤੇ ਨਾ ਕਿਤੇ ਨਸ਼ੇ ਤੇ ਠੱਲ ਪਾਉਣ ਦੇ ਵਿੱਚ ਅਜੇ ਕੁਛ ਨਾ ਕੁਛ ਸਰਕਾਰ ਨਾਕਾਮ ਰਹੀ। ਤਾਂ ਤੁਹਾਨੂੰ ਕੀ ਲੱਗਦਾ ਕਿ ਇਹ ਨਸ਼ੇ ਦੇ ਖਾਤਮੇ ਲਈ ਸਾਨੂੰ ਕਿੰਨਿਆਂ ਦੇ ਸਾਥ ਦੀ ਲੋੜ ਆ?
ਦੇਖੋ, ਜਿਹੜਾ ਨਸ਼ਾ ਨਾ, ਨਸ਼ਾ ਇਕੱਲੀ ਪੰਜਾਬ ਦੀ ਪ੍ਰੋਬਲਮ ਨਹੀਂ ਗੀ। ਆਪਾਂ ਬਾਹਰ ਸੁਣਦੇ ਰਹਿੰਦੇ ਗੱਲਾਂ, ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਓਵਰਡੋਜ਼ ਨਾਲ ਬੜੀਆਂ ਮੌਤਾਂ ਹੁੰਦੀਆਂ। ਇਹ ਜਿਹੜੀ ਪ੍ਰੋਬਲਮ ਹੈ ਤੇ ਲੋਕ ਸਾਥ ਦੇਣ ਨਾਲ ਫੇਰ ਹੀ ਹੱਲ ਹੋ ਸਕਦਾ। ਵੇਖੋ, ਪੁਲਿਸ ਪਰਚਾ ਕਰਦੀ ਆ, ਸਰਕਾਰ ਸਿੰਸੀਅਰ ਹੈ ਵੀ ਜ਼ਹਿਰ ਬੰਦ ਹੋਵੇ। ਪੁਲਿਸ ਪਰਚਾ ਕਰਦੀ ਆ, ਪਿੰਡਾਂ ਦੇ ਵਿੱਚੋਂ ਨੰਬਰਦਾਰ ਉੱਠਦੇ ਆ, ਉਹ ਗਵਾਹੀਆਂ ਪਾਉਣ ਲੱਗ ਪੈਂਦੇ ਆ। ਸਾਡੇ ਹੀ ਜਿਹੜੇ ਰਵਾਇਤੀ ਪਾਰਟੀਆਂ ਦੇ ਆਗੂ ਨੇ, ਉਹ ਆਪਦੀਆਂ ਪੈਲੀਆਂ ਦੇ ਨੰਬਰ ਲਵਾ ਕੇ ਜ਼ਮਾਨਤ ਦੇਣ ਤੁਰ ਪੈਂਦੇ ਆ। ਤੇ ਇੱਥੋਂ ਹੀ ਸਾਡੇ ਸ਼ਹਿਰਾਂ ਚੋਂ ਵਕੀਲ ਭਰਾ ਸਾਡੇ ਹੀ ਨੇ, ਉਹ ਕੇਸ ਲੜਨ ਲੱਗ ਪੈਂਦੇ ਆ। ਉਹ ਬੰਦੇ ਦੀ ਪੰਜਾਂ ਸੱਤਾਂ ਮਹੀਨਿਆਂ ਬਾਅਦ ਜ਼ਮਾਨਤ ਹੋ ਜਾਂਦੀ ਆ। ਉਹ ਜਦੋਂ ਜ਼ਮਾਨਤ ਕਰਾ ਕੇ ਬਾਹਰ ਆਉਂਦਾ, ਉਹ ਫੇਰ ਓਨੇ ਜ਼ੋਰ ਨਾਲ ਨਸ਼ਾ ਵੇਚਣ ਲੱਗ ਪੈਂਦਾ। ਇਹ ਤੇ ਲੋਕਾਂ ਨੂੰ ਏਕਾ ਕਰਨਾ ਪਊਗਾ ਵੀ ਜਿਹਦੇ ਤੇ ਦੋ ਤਿੰਨ ਰਾਂ ਕੋਈ ਇਹੋ ਜਿਹਾ ਪਰਚਾ ਹੁੰਦਾ, ਸੰਗੀਨ ਜੁਰਮ ਲੱਗਦੇ ਆ, ਵੱਡੀ ਖੇਪ ਫੜੀ ਜਾਂਦੀ ਆ, ਉਹਦਾ ਵਕੀਲ ਕੇਸ ਨਾ ਲੜੇ, ਨੰਬਰਦਾਰ ਉਹਦੀ ਗਵਾਹੀ ਨਾ ਪਾਵੇ ਤੇ ਜ਼ਮਾਨਤ ਗਿਆ ਉਹਦੀ ਜ਼ਮਾਨਤ ਨਾ ਦੇਵੇ। ਇਹ ਜ਼ਹਿਰ ਤਾਂ ਹੀ ਬੰਦ ਹੋ ਸਕਦਾ। ਤੇ ਜੇ ਨਹੀਂ ਹਟਦੇ, ਲੋਕਾਂ ਨੂੰ ਅਨਾਉਂਸਮੈਂਟਾਂ ਕਰਾਉਣੀਆਂ ਚਾਹੀਦੀਆਂ ਗੁਰਦੁਆਰਿਆਂ 'ਚ ਵੀ ਜਿਹੜਾ ਬੰਦਾ ਜਿਹੜਾ ਸਮਗਲਰ ਹੈ, ਸਮਗਲਰ ਦਾ ਤੇ ਸਾਰਿਆਂ ਨੂੰ ਪਿੰਡ 'ਤੇ ਪਤਾ ਹੁੰਦਾ, ਉਹਦਾ ਜੇ ਕੋਈ ਕੇਸ ਲੜਦਾ ਵਕੀਲ ਜਾਂ ਕੋਈ ਨੰਬਰਦਾਰ ਗਵਾਹੀ ਪਾਉਂਦਾ ਜਾਂ ਕੋਈ ਜ਼ਮਾਨਤ ਗਿਆ ਜ਼ਮਾਨਤ ਦਿੰਦਾ, ਇਹਨਾਂ ਦਾ ਸਮਾਜਿਕ, ਧਾਰਮਿਕ ਤੇ ਸੋਸ਼ਲ ਤੌਰ ਤੇ ਕਿ ਜਨਮ ਮਰਨ ਤੇ ਵਿਆਹ ਸ਼ਾਦੀ ਦੇ ਸਾਰਾ ਬਾਈਕਾਟ ਪਿੰਡ ਕਰੇ। ਜਦੋਂ ਇਹਨਾਂ ਲੋਕਾਂ ਦੇ ਕੇਸ ਲੜਨੋਂ ਵਕੀਲ ਹਟਣਗੇ, ਜ਼ਮਾਨਤ ਕੇ ਜ਼ਮਾਨਤਾਂ ਦੇਣੋਂ ਹਟਣਗੇ, ਨੰਬਰਦਾਰ ਗਵਾਹੀਆਂ ਪਾਉਣੋਂ ਹਟਣਗੇ, ਇਹਨਾਂ ਲੋਕਾਂ ਨੂੰ ਡਰ ਹੋਊ ਵੀ ਹੁਣ ਨਹੀਂ ਸਾਨੂੰ ਕਿਸੇ ਨੇ ਬਾਹਰ ਕਢਾਉਣਾ, ਫਿਰ ਇਹ ਜ਼ਹਿਰ ਬੰਦ ਹੋਣਾ। ਨਹੀਂ ਤੇ ਲੋਕ ਜਿੰਨਾ ਚਿਰ ਨਹੀਂ ਸਾਥ ਦਿੰਦੇ ਓਨਾ ਚਿਰ ਇਹ ਜ਼ਹਿਰ ਬੰਦ ਨਹੀਂ ਹੋ ਸਕਦਾ। ਲੋਕਾਂ ਨੂੰ ਅਵੇਅਰ ਹੋਣਾ ਪੈਣਾ, ਸਾਥ ਦੇਣਾ ਪੈਣਾ। ਤੇ ਜਿਹੜੇ ਵਕੀਲ, ਨੰਬਰਦਾਰ ਤੇ ਜ਼ਮਾਨਤੀਏ ਜ਼ਮਾਨਤਾਂ ਦਿੰਦੇ ਆ, ਇਹ ਉਹ ਆਗਿਆ ਜੰਗਲ ਦੀ ਜਿਹੜੀ ਸਾਡੇ ਇਲਾਕੇ 'ਚ ਆਈ, ਮੁੜ ਕੇ ਸਾਡੇ ਆਂਢ ਗੁਆਂਢ ਆਈ, ਸਾਡੇ ਗਲੀ ਮੁਹੱਲੇ ਆਈ, ਇਹਦਾ ਪਤਾ ਨਹੀਂ ਲੱਗਣਾ ਕਿਹੜੇ ਵੇਲੇ ਕਿਹਦੇ ਘਰੇ ਵੜ ਜਾਣੀ ਆ। ਇਹ ਤੇ ਲੋਕਾਂ ਨੂੰ ਆਪ ਵੀ ਸੋਚਣਾ ਚਾਹੀਦਾ, ਪੈਸੇ ਸਾਰਾ ਕੁਝ ਨਹੀਂ ਗੇ। ਸਾਨੂੰ ਸਮਾਜ ਨੂੰ ਬਚਾਉਣ ਲਈ, ਸਾਨੂੰ ਆਪਦੇ ਆਲੇ ਦੁਆਲੇ ਨੂੰ ਬਚਾਉਣ ਲਈ ਇਹਨਾਂ ਲੋਕਾਂ ਦਾ ਸਾਥ ਨਹੀਂ ਦੇਣਾ ਚਾਹੀਦਾ।
ਭੁੱਲਰ ਸਾਹਿਬ, ਜਦੋਂ ਹੁਣ ਚੋਣ ਮੁਹਿੰਮ ਚੱਲ ਰਹੀ ਹੈ ਤਾਂ ਜਦੋਂ ਹੁਣ ਪਿੰਡਾਂ ਵਿੱਚ ਜਾ ਰਹੇ ਜੋ ਤਾਂ ਫਿਰ ਕਿਵੇਂ ਦਾ ਹੁੰਗਾਰਾ ਲੋਕਾਂ ਦਾ ਮਿਲ ਰਿਹਾ? ਕਿਉਂਕਿ ਜਦੋਂ ਸੱਤਾ ਵਿੱਚ ਆਮ ਆਦਮੀ ਪਾਰਟੀ ਨਹੀਂ ਸੀ ਤਾਂ ਕਾਫੀ ਜੋਸ਼ੋ ਖਰੋਸ਼ ਸੀ ਜਿਵੇਂ ਆਮ ਆਦਮੀ ਪਾਰਟੀ ਦੇ ਵਰਕਰ ਹੋਏ, ਤਾਂ ਹੁਣ ਜਦੋਂ ਲੋਕਾਂ ਦੇ ਵਿੱਚ ਜਾ ਰਹੇ ਜੋ ਲੋਕਾਂ ਨੂੰ ਆਪਣੇ ਕੰਮ ਦੱਸ ਰਹੇ ਜੋ, ਤਾਂ ਫਿਰ ਲੋਕਾਂ ਦਾ ਕਿੰਨਾ ਦਾ ਹੁੰਗਾਰਾ ਮਿਲਿਆ ਤੁਹਾਨੂੰ ਫਿਰ?
ਜਦੋਂ ਅਸੀਂ ਲੋਕਾਂ 'ਚ ਜਾਂਦੇ ਆ ਨਾ, ਅਜੇ ਵੋਟ ਦੀ ਤੇ ਅਪੀਲ ਹੀ ਨਹੀਂ ਕਰੀਦੀ, ਉਹ ਆਖੀਦਾ ਭਰਾਵੋ ਖਿਆਲ ਰੱਖਿਓ, ਤਾਂ ਅੱਗੋਂ ਅਜੇ ਵੋਟ ਮੰਗਣੀ ਹੁੰਦੀ। ਲੋਕ ਆਂਦੇ ਵੀ ਖਿਆਲ ਤੁਸੀਂ ਸਾਡਾ ਅੱਗੇ ਰੱਖਿਆ ਤੇ ਅਸੀਂ ਤੁਹਾਡਾ ਰੱਖਣਾ। ਜਿਹਨੇ ਸਾਡੇ ਬਿਜਲੀ ਦੇ ਬਿੱਲ ਮਾਫ ਕੀਤੇ ਆ ਸਰਦਾਰ ਭਗਵੰਤ ਸਿੰਘ ਮਾਨ ਨੇ, ਸਾਡਾ ਤਿੰਨ ਚਾਰ ਹਜ਼ਾਰ ਰੁਪਈਆ ਮਹੀਨੇ ਦੀ ਪੈਨਸ਼ਨ ਲੱਗ ਗਈ ਆ, ਅਸੀਂ ਵੋਟ ਉਹਨੂੰ ਕਰਾਂਗੇ। ਸਾਡੇ ਜਿਹੜੇ ਕਿਸਾਨ ਮਿਲ ਪੈਂਦੇ ਆ ਤੇ ਉਹ ਕਹਿੰਦੇ ਸਾਡੇ ਖੇਤਾਂ 'ਚ ਦਿਨੇ ਦਿਨੇ ਬਿਜਲੀ ਮਿਲਦੀ ਆ, ਅਸੀਂ ਵੋਟ ਕਿਹਨੂੰ ਕਰਨੀ ਆ? ਜਿਹਨੇ ਸਾਨੂੰ ਰਾਤ ਤੋਂ ਛੁਟਕਾਰਾ ਦਵਾਤਾ, ਨਹੀਂ ਤੇ ਅੱਧੀ ਰਾਤ ਅਸੀਂ ਸੱਪਾਂ ਦੀਆਂ ਸਿਰੀਆਂ ਵੇਖਦੇ ਆ। ਬੱਤੀ ਦਿਨੇ ਦਿਨੇ ਆਉਂਦੀ ਆ, ਅਸੀਂ ਦੋ ਤਿੰਨ ਘੰਟੇ ਬੱਤੀ ਆਈ ਚੋਂ ਬੱਤੀ ਬੰਦ ਰੱਖਦੇ ਆ ਮੋਟਰ। ਉਹਦੇ ਬਾਅਦ ਆਂਦੇ ਵੀ ਸਾਡੇ ਖੇਤਾਂ ਤੱਕ ਨਹਿਰੀ ਪਾਣੀ ਪਹੁੰਚਾਤਾ ਜਿਹਨੇ, ਪਾਣੀ ਦਾ ਲੈਵਲ ਪਹਿਲੀ ਵਾਰ ਹੋਇਆ ਪਿਛਲੇ ਦੋ ਸਾਲਾਂ 'ਚ ਡਾਊਨ ਨਹੀਂ ਗਿਆ, ਨਹੀਂ ਤੇ ਹਰ ਸਾਲ ਪੰਜ ਸੱਤ ਦਸ ਫੁੱਟ ਪਾਣੀ ਦਾ ਲੈਵਲ ਥੱਲੇ ਜਾਂਦਾ ਸੀ। ਕਿਉਂ ਨਹੀਂ ਗਿਆ? ਕਿਉਂਕਿ ਨਹਿਰੀ ਪਾਣੀ ਖੇਤਾਂ 'ਚ ਪੈਣ ਲੱਗ ਪਿਆ। ਆਉਂਦੇ ਇੱਕ ਸਾਲ ਤੱਕ ਜਿਹੜੇ ਕੋਈ ਵੀਹ ਪੰਜੀ ਪਰਸੈਂਟ ਖੇਤ ਰਹਿ ਗਏ ਆ ਨਾ, ਉਹਨਾਂ ਤੱਕ ਵੀ ਅੰਡਰਗਰਾਉਂਡ ਪੂਰੇ ਪਾ ਕੇ ਖਾਲੇ ਬਣਾ ਕੇ ਖੇਤਾਂ ਤੱਕ ਪਾਣੀ ਪਹੁੰਚਾਵਾਂਗੇ, ਤਾਂ ਜੋ ਪਾਣੀ ਦਾ ਲੈਵਲ ਫੇਰ ਤੋਂ ਤਾਂਹ ਨੂੰ ਆਵੇ ਤੇ ਲੋਕ ਮਾਣ ਨਾਲ ਕਹਿਣ ਵੀ ਵਾਕਈ ਸਾਡੀ ਸਰਕਾਰ ਬਣੀ ਹੈ। ਨਹੀਂ ਤੇ ਪਹਿਲੀਆਂ ਸਰਕਾਰਾਂ 'ਚ ਐਮ ਐਲ ਏ, ਮੰਤਰੀ ਜਾਂ ਮੁੱਖ ਮੰਤਰੀ ਦੇ ਫਾਰਮਾਂ ਤੱਕ ਪਾਣੀ ਜਾਂਦਾ ਸੀ, ਆਮ ਬੰਦੇ ਦੇ ਖੇਤ ਤੱਕ ਪਾਣੀ ਨਹੀਂ ਜਾਂਦਾ। ਹੋਰ ਵੀ ਮੁਹੱਲਾ ਕਲੀਨਿਕ ਖੁੱਲ੍ਹ ਗਏ ਆ, ਛਿਆਲੀ ਸੰਤਾਲੀ ਤਰ੍ਹਾਂ ਦੀਆਂ ਸਹੂਲਤਾਂ ਜਿਹੜੀਆਂ ਸਾਡੇ ਮੁਲਾਜ਼ਮ ਲੋਕਾਂ ਦੇ ਘਰਾਂ 'ਚ ਜਾ ਕੇ ਕਾਰਡ ਬਣਾ ਕੇ ਆਉਂਦੇ ਆ। ਜੇ ਕਹੀਏ ਗਰੰਟੀਆਂ, ਗਰੰਟੀਆਂ ਤੇ ਸਾਰੀਆਂ ਤਕਰੀਬਨ ਪੂਰੀਆਂ ਕਰਤੀਆਂ, ਇੱਕੋ ਗਰੰਟੀ ਰਹਿ ਗਈ ਆ, ਜਿਹੜੇ ਕੰਮ ਨਹੀਂ ਹੋਈ ਕਹੇ ਉਹ ਵੀ ਕੀਤੇ ਆ ਤੇ ਗਾਂਹ ਵੀ ਕਰਾਂਗੇ। ਇੱਕ ਹਜ਼ਾਰ ਬੀਬੀਆਂ ਵਾਲਾ ਉਹ ਵੀ ਮਾਨ ਸਾਹਿਬ ਨੇ ਕਹਿਤਾ ਐਮਪੀ ਇਲੈਕਸ਼ਨ ਤੋਂ ਬਾਅਦ ਥੋੜ੍ਹੇ ਚਿਰ 'ਚ ਹੀ ਦੇ ਦੇਣਾ, ਤੇ ਪ੍ਰਮਾਤਮਾ ਕਿਰਪਾ ਕਰੇ ਉਹ ਵੀ ਇੱਕ ਹਜ਼ਾਰ ਦੇਵਾਂਗੇ, ਗਾਂਹ ਹੋਰ ਕੰਮ ਵੀ ਕਰਾਂਗੇ।
ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਚੋਣ ਰਹੇ ਨੇ, ਤਾਂ ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ? ਕਿਉਂਕਿ ਚਲੋ ਲੋਕਤੰਤਰ ਹੈ, ਚੋਣ ਲੜਨ ਦਾ ਹਰੇਕ ਨੂੰ ਅਧਿਕਾਰ ਹੈ, ਤਾਂ ਕਿਵੇਂ ਦੇਖਦੇ ਹੋ?
ਹਰ ਬੰਦਾ ਚੋਣ ਲੜ ਸਕਦਾ, ਭਾਵੇਂ ਤੁਸੀਂ ਪ੍ਰੈਸ ਵਾਲੇ ਜੇ ਸਾਡੇ ਭਰਾ, ਤੁਸੀਂ ਖਲੋ ਜਾਓ, ਤੁਹਾਨੂੰ ਕੋਈ ਡੱਕ ਥੋੜਾ ਸਕਦਾ, ਤੁਸੀਂ ਪੇਪਰ ਭਰ ਦਿਓ, ਉਹ ਤੇ ਲੋਕਾਂ ਵੇਖਣਾ ਕਿਹਨੂੰ ਵੋਟ ਪਾਉਣੀ ਹੈ। ਇਹ ਹਲਕਾ ਪੰਥਕ ਆ, ਵਾਕਈ ਪੰਥਕ ਆ, ਪਰ ਪੰਥਕ ਹਲਕੇ ਦੇ ਲੋਕ ਸਿਆਣੇ ਵੀ ਬੜੇ ਆ। ਜਿਹਦੀ ਸਰਕਾਰ ਜਿੰਨੇ ਕੰਮ ਕੀਤੇ ਉਹਨੂੰ ਫਤਵਾ ਦੇਣਗੇ। ਦੋ ਸਾਲ ਲੰਘੀ ਸਰਕਾਰ, ਤਿੰਨ ਸਾਲ ਪਿੱਛੇ ਆ। ਲੋਕਾਂ ਨੂੰ ਪਤਾ ਵੀ ਜਿਹੜੀ ਸਰਕਾਰ ਆ ਉਹਦੇ ਨਾਲ ਅਸੀਂ ਰਲ ਕੇ ਚੱਲਾਂਗੇ। ਜੇ ਕਿਸੇ ਦੇ ਘਰ ਬਣਨ ਵਾਲੇ ਗਰੀਬ ਦੇ, ਉਹਨੂੰ ਵੀ ਪਤਾ ਵੀ ਘਰ ਕਿਹਨੇ ਬਣਾਉਣੇ, ਸਰਕਾਰ ਨੇ। ਜੇ ਕਿਸੇ ਦਾ ਰਸਤਾ ਕੋਈ ਬਣਨ ਵਾਲਾ, ਰਸਤਾ ਕਿਹਨੇ ਬਣਾਉਣਾ, ਸਰਕਾਰ ਨੇ। ਜੇ ਕੋਈ ਗਰਾਊਂਡਾਂ ਬਣਾਉਣੀਆਂ ਜਾਂ ਕੋਈ ਹੋਰ ਕੰਮ ਕਰਨਾ, ਉਹ ਕੰਮ ਸਰਕਾਰ ਨੇ ਕਰਨੇ ਆ। ਲੋਕ ਕਿਸੇ ਆਜ਼ਾਦ ਨੂੰ, ਅਕਾਲੀ ਕਾਂਗਰਸੀ ਨੂੰ, ਬੀਜੇਪੀ ਵਾਲੇ ਨੂੰ, ਕਿਸੇ ਨੂੰ ਮੂੰਹ ਨਹੀਂ ਲਾਉਣਗੇ। ਵੱਡੀ ਲੀਡ ਨਾਲ ਤੇਰਾਂ ਦੇ ਤੇਰਾਂ ਲੋਕ ਸਭਾ ਉਮੀਦਵਾਰ ਆਮ ਆਦਮੀ ਪਾਰਟੀ ਦੇ ਜਿਤਾਉਣਗੇ। ਵੇਖੋ, ਥੋੜਾ ਸਮਾਂ ਰਹਿ ਗਿਆ, ਕੱਟਾ ਕੱਟੀ ਨਿਕਲ ਜਾਣਾ। ਇੱਕ ਤਰੀਕ ਨੂੰ ਵੋਟਾਂ ਤੇ ਚਾਰ ਨੂੰ ਰਿਜ਼ਲਟ ਆ। ਦਿਨ ਤੇ ਰਹਿ ਗਏ ਗਿਣਤੀ ਦੇ ਪੰਜ ਸੱਤ ਵੋਟਾਂ 'ਚ। ਪਰਮਾਤਮਾ ਕਿਰਪਾ ਕਰੇ, ਜਿੰਨੇ ਕੰਮ ਕੀਤੇ ਆ ਕੰਮਾਂ ਦਾ ਮੁੱਲ ਪਾਉਣਗੇ ਲੋਕ। ਲੋਕਾਂ ਕਿਹਾ ਆ, ਅਸੀਂ ਜਾਂਦੇ ਲੋਕਾਂ 'ਚ, ਲੋਕਾਂ ਨੂੰ ਵੋਟ ਦੀ ਅਪੀਲ ਕਰਨ ਤੋਂ ਪਹਿਲਾਂ ਹੀ ਲੋਕ ਬੋਲ ਪੈਂਦੇ ਆ। ਅਜੇ ਐ ਉਂਗਲ ਹੀ ਲਾਈਦੀ ਆ, ਉਸੇ ਵੇਲੇ ਜਿਵੇਂ ਟੇਬਲ ਕਾਰਡ ਬੋਲਦਾ ਨਾ, ਉਸੇ ਤਰ੍ਹਾਂ ਬੋਲਦੇ ਆ। ਪਰਮਾਤਮਾ ਕਿਰਪਾ ਕਰੇ, ਲੋਕ ਨਾਲ ਨੇ ਤੇ ਜਿੱਤ ਕੇ ਲੋਕਾਂ ਦਾ ਭਲਾ ਕਰਾਂਗੇ।
ਸੋ ਇਹ ਸਨ ਸਾਡੇ ਨਾਲ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ, ਜੋ ਕਿ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਆਮ ਆਦਮੀ ਪਾਰਟੀ ਵੱਲੋਂ ਚੋਣ ਲੜ ਰਹੇ ਨੇ। ਸੋ ਇਹਨਾਂ ਵੱਲੋਂ ਦਾਅਵਾ ਕੀਤਾ ਗਿਆ ਕਿ ਤੇਰਾਂ ਜ਼ੀਰੋ ਜੋ ਭਗਵੰਤ ਮਾਨ ਸਾਹਿਬ ਨੇ ਨਾਅਰਾ ਦਿੱਤਾ ਹੈ, ਉੱਤੇ ਆਮ ਆਦਮੀ ਪਾਰਟੀ ਖਰਾ ਉਤਰੇਗੀ ਅਤੇ ਤੇਰਾਂ ਦੀਆਂ ਤੇਰਾਂ ਸੀਟਾਂ ਹੀ ਪੰਜਾਬ ਵਿੱਚੋਂ ਆਮ ਆਦਮੀ ਪਾਰਟੀ ਤੇ ਫਤਵਾ ਕਰੇਗੀ। ਹੁਣ ਦੇਖਣਾ ਹੋਵੇਗਾ ਕਿ ਰਿਜ਼ਲਟ ਦੇ ਵਿੱਚ ਕੀ ਸਾਹਮਣੇ ਨਿਕਲ ਕੇ ਆਵੇਗਾ। ਕੈਮਰਾਮੈਨ ਬਲਜੀਤ ਨਾਲ ਰਵੀ ਖਹਿਰਾ।
ਸਤਿ ਸ਼੍ਰੀ ਅਕਾਲ ਭਾਜੀ।